ਇੱਕ ਓੰਕਾਰ ਸਤਿਗੁਰੂ ਪ੍ਰਸਾਦ ਬਾਦ ਸ਼ਾਇਦ ਸੁਣ ਕੇ ਕਬੀਰ ਬਾਦ ਵੀ ਪੀ ਜੋ ਕਈ ਅਮਰੀ ਕਰੋ ਹਾ ਦੇ ਰਛਾ ਪੂਰਨ ਹੋ ਜਿਤ ਕੀ ਚਾ ਤਵ ਜਨਮ ਲੈ ਹਮਾਰਾ ਆਪਣਾ ਜਾਣ ਕਰੋ ਪ੍ਰਤ ਪਾਰਾ ਹਮਰੇ ਦੁਸ ਬੈ ਤਮ ਕਾਵੋ ਆਪ ਹਾ ਦਮ ਹੀ ਬਚਾਵੋ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸੁਭੈ ਕਰਤਾਰਾ ਮੋਰ ਚੜ ਜੁ ਕਰਦੇ ਕਰੀਆ ਸਭੈ ਨੂੰ ਕੋ ਹਰ ਸਮਰੀਆ ਪੂਰਨ ਹੋਏ ਹਮਾਰੀ ਆਸਾ ਤੋਰ ਪਜਨ ਕੀ ਰਹੀ ਪਿਆਸਾ ਤੁਮੈ ਚਾਰ ਕੇ ਵਰਨਾ ਧਿਆਉ ਜੋ ਬਰ ਚਾਚ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰਿਐ ਚੁਨ ਚੁਨ ਸਤਰ ਹਮਾਰੇ ਮਾਰਿਐ ਆਪ ਹਾਥੈ ਮੁਝੈ ਬਰੀਐ ਮਰਨ ਕਾਲ ਕਤਿ ਰਾਸ ਨਿ ਬਰੀਐ ਪੂਜੋ ਸਦਾ ਹਮਾਰੇ ਪਛਾ ਸ੍ਰੇਸ਼ਟ ਜੋ ਕਰੀ ਵਰਚਾ ਰਾਖ ਲਿਓ ਮੇਰਾ ਕਨਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਮਰਦ ਸੁਨ ਕੇ ਹੰਤਾ ਤੁਮਹੁ ਪੁਰੀ ਚਤੁਰ ਦਸ ਕੰਤਾ ਕਾਲ ਪੈ ਉਹਨ ਮਹਾ ਬਤਰਾ ਕਾਲ ਪੈ ਸਭ ਜੀਵ ਬਤਰਾ ਕਾਲ ਪੈ ਕਰੋ ਜਨ ਬਰਕਾ ਸਾ ਸਭ ਕਾ ਕਾ ਕੀਆ ਤਮਾਸਾ ਜਮਨ ਕਾਲ ਜੋ ਗੀ ਸਭ ਕੀਓ ਬੇਦ ਰਾਵ ਰਮਾ ਜੋਤੀਓ ਜਾਣ ਕਾ ਸਭ ਲੋਕ ਸਵਾਰਨ ਨਮਸਕਾਰ ਹੈ ਤਾਂ ਇਹ ਮਹਾਰਾ ਜਮਨ ਕਾ ਸੁ ਜਗਤ ਬਨਾਇਓ ਦੇਵ ਦਾ ਜੋ ਚਨੇ ਬਜਾਇਓ ਆਹ ਦੰਤੇ ਕੇ ਅਵਤਾਰਾ ਸੋਈ ਗੁਰੂ ਸੰਭਿਓ ਹਮਾਰਾ

ਜਾਵਦ ਰਖ ਕਰਾ ਦਰ ਤਾਰਾ ਪ੍ਰਜਾ ਤਰਤ ਤਬ ਦੇਹਿ ਉਪਾਰਾ ਜਿਵਾ ਕਰਤ ਕਰਤ ਹੋ ਕਬ ਹੋ ਤੁਮ ਮੈਂ ਮਿਲਤ ਦੇ ਤਰ ਸਭ ਹੋ ਜੋ ਤੇ ਬਰ ਸਿਰ ਸਭ ਤਾਰੇ ਆਪ ਹੀ ਆਪਣੀ ਭੁਲੀ ਉਚਾਰੇ ਤੁਮ ਸਭ ਹੀ ਤੇਰਾ ਤਨ ਰਾਣ ਜਾਣ ਦੇ ਪੇਦ ਪੇਦ ਹਰਿ ਆਲਮ ਨਿਰੰਕਾਰ ਨਿਰਮਕਾਰ ਨਿਰਲੰਭੇ ਆਦ ਨੀਂਦ ਨਾ ਦੇ ਚੰਦ ਤਾਕਾ ਮੂੜੂ ਜਾਣਤ ਬੇਦਾ ਜਾ ਕੋ ਪੇਵ ਨਾ ਭਾਵਤ ਬੇਦਾ ਤਾਕੋ ਕਰ ਪਾਹਣ ਨਮਾਰਤ ਮਹਾਮੁਨ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਰਸਦਾਸ ਨਿਰੰਕਾਰ ਕਛ ਨਿਪਨਹਿ ਤੇ

ਦੋਸਰੇ ਦਿਹਾੜ ਵੜਕੇ ਪਾਤਾ ਸਕਲ ਮਲੇਸ਼ ਕਰੋੁਰਨੁ ਕਾਤਾ ਜੇਤੂ ਸਸਨਨੀ ਪਰੇ ਤਿਨ ਕੈਰੇ ਸਿਦਕ ਪ੍ਰਭਾ ਮਰੇ ਸੁਰਖਸ਼ਣ ਤਕ ਪਰੇ ਤਿਹਾਰੇ ਤਿਨ ਕੈਤਨ ਸੰਕਟ ਸੁਬਟਾਰੇ ਜੋ ਕੋਲ ਕੋ ਇਤਬਾਰ ਤਾਕੇ ਕਾਲ ਨਿਕਟਨਾ ਹੈ ਰਚਾ ਹੋਏ ਤੈ ਸੁਭ ਕਾਲਾ ਦੂਸਰੇ ਸਰਾਇ ਤੁ ਕਾਲਾ ਕਿਰਪਾ ਰੈ ਸੰਜਾਇ ਨ ਰਹੋ ਤਾਕੇ ਤਾਪਨ ਕੁਮੋਹਰ ਹੋ ਰਿਦਿ ਸਿਦ ਘਰਮੋ ਸੁਭ ਹੋਏ ਦਿਸ ਸਾਸ ਸਖੀ ਨਾ ਕੋਈ ਇਕ ਬਾਰ ਨੇ ਤੁਮ ਸਮਵਾਰਾ ਕਾਲ ਪਾਸ ਤੇ ਧਾਇ ਉਬਾਰ ਜਿੰਨਰ ਨਾਮ ਤੇ ਹਾਰੋ ਕਹਾ ਦਾਰੇ ਦਸ ਘੋ ਤੇ ਰਹਾ ਕੜਗ ਕੇ ਤੁਮੈ ਸਰਣ ਤੇ ਹਾਰੀ ਆਪ ਹਾਰ ਦੇ ਲਹਿੋ ਬਾਰੀ ਸਰਬ ਠੋਰਮ ਹੋ ਸੁਹਾਏ ਦਿਸਦੋ ਤਲ ਹੋ ਬਚਾਈ ਕੜਗ ਕੇ ਤੁਮੈ ਸਰਣ ਤੇ ਹਾਰੀ ਆਪ ਹਾਰ ਦੇ ਲਹਿੋ ਬਾਰੀ ਸਰਬ ਠੋਰਮ ਹੋ ਸੁਹਾਏ ਦਿਸਦੋ ਤਲ ਹੋ ਬਚਾਈ ਵਾਹਿਗੁਰੂ ਕਾ ਕਾਹ ਵਾਹਿਗੁਰੂ ਕੀ ਪਤੇ